ਓਏ ਤੇ ਘੋਰ ਬੇਇੱਜ਼ਤੀ ਆ ਬਈ।
ਉਹ ਡੈਡੀਆ, ਆਪਾਂ ਚੱਲੀਏ, ਆਪਾਂ ਕੋਈ ਇਹਨਾਂ ਨਾਲ ਬੇਇੱਜ਼ਤੀ ਕਰਾਉਣ ਡਿਆ, ਇਹਨਾਂ ਤੇ ਕਰਾਉਣੀ ਹੀ ਕਰਾਉਣੀ ਆ।
ਉਹ ਨਹੀਂ ਨਹੀਂ, ਉਹ ਇਹਦਾ ਵਿਆਹ ਤੋਂ ਖਾਰ ਖਾ ਗਿਆ, ਉਦਾਂ ਪਿੰਡ 'ਚ ਵਾਧੂ ਬਣੀ ਆ ਆਪਣੀ। ਆਜੋ ਦੂਜੇ ਘਰ ਚੱਲੀਏ।
ਚਲੋ ਉਧਰ ਵੀ ਵੇਖ ਲੈਨੇ ਕੀ ਬਣਦਾ।
ਮਾਸੜਾ, ਮੈਨੂੰ ਇਦਾਂ ਕਿਉਂ ਲੱਗਦਾ ਵਾ ਕਿ ਤੂੰ ਸਾਡਾ ਉਹ ਕਰਾਉਣਾ ਚਾਹੁੰਦਾ ਵਾ?
ਕੀ ਉਹ ਓਏ?
ਓਏ ਉਹੀ ਹੀ ਜਿਹੜਾ ਕੁੱਤਿਆਂ ਵਾਲਾ ਪੱਤ ਹੁੰਦਾ ਵਾ।
ਉਹ ਸਿੱਧਾ ਸਿੱਧਾ ਕਹਿ ਕੇ ਕਪੱਤ ਕਰਾਉਣਾ ਚਾਹੁੰਦਾ ਵਾ।
ਓ ਮੈਂ ਤੇ ਤੁਹਾਡੇ ਨਾਲ ਆ।
ਉਹ ਜੇ ਨਾਲ ਆ ਤੇ ਫਿਰ ਘੂਰ ਘੂਰ ਕਿਉਂ ਕਰਨ ਡਿਆ ਹਾਂ?
ਓ ਮੈਂ ਤੇ ਕੂਰ ਕੂਰ ਕਰਨ ਡਿਆ ਹਾਂ।
ਉਹ ਨਾ ਭਰਾਵਾ, ਤੂੰ ਕੂਰ ਕੂਰ ਨਾ ਕਰ, ਅਸੀਂ ਆਪੇ ਕਰ ਲਾਂਗੇ। ਹੁਣ ਜਿਹੜੇ ਘਰ ਚੱਲੇ ਆ ਨਾ, ਉਧਰ ਸੇਰੂ ਤੇ ਪਾਵਾ ਬਿਲਕੁਲ ਨਹੀਂ ਕਹਿਣਾ, ਉਹਨਾਂ ਦੀ ਛੇੜ ਆ, ਐਵੇਂ ਨਾ ਕਪੱਤ ਕਰਾਈ।
ਤੇ ਹੁਣ ਚੁੱਪ ਰਹੀਂ।
ਹਾਂ, ਆ ਜਾਓ।
ਸੁਣ ਲਿਆ ਈ, ਸ਼ੇਰੂ ਤੇ ਪਾਵਾ ਉਹਨਾਂ ਦੀ ਛੇੜ ਆ, ਇਹ ਬਿਲਕੁਲ ਨਹੀਂ ਕਹਿਣਾ।
ਪੰਨੇ ਭਾ, ਆ ਜਾਓ ਆ ਜਾਓ, ਘਰੇ ਹੀ ਆ।
ਆਜੋ ਮਾਸੜ ਜੀ, ਆਜੋ।
ਹੋਰ ਪੰਨੇ ਭਾ?
ਕਿੱਧਰ ਆਉਣੇ ਹੋਏ?
ਉਹ ਵਿਆਹ ਸੀ, ਅਸੀਂ ਤੇ ਮੰਜੇ ਲੈਣ ਆਏ ਆ।
ਉਹ ਤੈਨੂੰ ਕਿੰਨੇ ਕੁੜੀ ਦੇਤੀ ਐ?
ਉਹ ਬਸ ਜਿਹਦੀ ਕਿਸਮਤ 'ਚ ਹੀਰਾ ਸੀ, ਅਗਲੇ ਲੈ ਗਏ ਕਿ ਤੁਸੀਂ ਮੰਜੇ ਲਿਆਓ।
ਕਿਹੜੇ ਮੰਜੇ? ਮੰਜਾ ਨਹੀਂ ਕੋਈ ਐਡਾ ਹੈਗਾ।
ਭਾ ਪੰਨਾ ਕਿਉਂ ਹੋ ਗਿਆ ਮੰਨਾ? ਆਵੇ ਹਾਂ ਮੰਜੇ ਪੈ।
ਓਏ ਉੱਤੇ ਸਾਡਾ ਪਾਪਾ ਸੌਂਦਾ ਵਾ ਤੇ ਆਹ ਮੰਜਾ ਮਾੜਾ ਵਾ।
ਗੱਲ ਬਿਲਕੁਲ ਠੀਕ ਹੈ ਭਾਜੀ ਉਹਨਾਂ ਦੀ। ਆਹ ਵੇਖੋ ਪਾਵਾ, ਆ ਵੀ ਮਾੜਾ ਵਾ। ਆਹ ਪਾਵਾ ਵੇਖੋ, ਉਹ ਵੀ ਮਾੜਾ। ਉਹ ਪਾਵੇ ਦੇ ਤੇ ਸਾਰੇ ਮਾੜੇ ਆ।
ਤੇ ਡੈਡੀਆ ਵੇਖ ਤੇ ਸੇਰੂ ਵੀ ਗਲਿਆ ਵਾ।
ਓਏ ਕੌਣ ਆ? ਇਹਨਾਂ ਦੀ ਕੀ ਤਾਰੀਫ ਆ?
ਇਹਨਾਂ ਦੀ ਕੋਈ ਤਾਰੀਫ ਨਹੀਂ ਆ, ਤੁਸੀਂ ਜਾ ਕੇ ਬਿਸਤਰਾ ਲਿਆਓ।
ਉਹ ਬਿਸਤਰਾ ਤੇ ਮੈਂ ਲਿਆ ਦੇਣਾ ਵਾ, ਪਰ ਬੰਦਾ ਕੋਈ ਚੱਸਵਾਦ ਦਾ ਪਾਇਓ।
ਓਏ ਹੁਣ ਪ੍ਰਾਹੁਣਿਆਂ ਨੂੰ ਚੈੱਕ ਕਰ ਕਰਕੇ ਪਾਉਣਗੇ।
ਉਹ ਨਹੀਂ, ਐਵੇਂ ਕੋਈ ਸ਼ਰਾਬੀ ਕਬਾਬੀ ਨਾ ਪਾ ਦਿਓ, ਮੁੜ ਕੇ ਮਹੀਨਾ ਮਹੀਨਾ ਬੋ ਨਹੀਂ ਜਾਂਦੀ ਲਾਹਣ ਦੀ।
ਉਹ ਭਾਜੀ, ਇਹਨਾਂ ਦੇ ਤੇ ਸਾਰੇ ਰਿਸ਼ਤੇਦਾਰ ਹੀ ਲਾਣੀ ਆ। ਇਹਨਾਂ ਦਾ ਇੱਕ ਫੁੱਫੜ ਆ ਪੁਲਿਸ 'ਚ, ਉਹ ਬੜੀ ਸ਼ਰਾਬ ਪੀਂਦਾ ਜੇ। ਇਹਨਾਂ ਦੇ ਟੱਬਰ 'ਚ ਇੱਕੋ ਮੈਂ ਹੀ ਆ ਭਲਵਾਨ ਤੇ ਸ਼ੁੱਧ ਵੈਸ ਨੂੰ। ਕੋਈ ਨਹੀਂ, ਮੈਂ ਪੈ ਜਾਊਂਗਾ ਮੰਜੇ ਤੇ।
ਉਹ ਭਰਾ, ਇਹ ਤੇਰੇ ਮੇਜ਼ ਦਾ ਮੰਜਾ ਨਹੀਂ ਆ, ਤੂੰ ਤੈਨੂੰ ਪੈਂਦਾ ਹੀ ਤੋੜ ਦੇਣਾ।
ਉਹ ਭਾ, ਏਡਾ ਵੀ ਨਹੀਂ ਮੰਜਾ ਮਾੜਾ ਉਦਾਂ।
ਉਹ ਭਰਾ, ਮੰਜਾ ਤੇ ਮੈਂ ਜ਼ਰੂਰ ਦੇ ਦੇਣਾ ਸੀ, ਪਰ ਜਿਹੜੀ ਇਹਨੇ ਗੱਲ ਕਹੀ ਹੈ ਨਾ ਵੀ ਇਹਦੇ ਡੰਡੇ ਮਾੜੇ ਆ, ਤਦ ਕਰਕੇ ਨਹੀਂ ਉਹ ਮੰਜਾ ਦੇਣਾ ਮੈਂ।
ਭਾਜੀ, ਮੈਂ ਡੰਡੇ ਨਹੀਂ ਕਿਹਾ, ਉਹ ਮੈਂ ਕਿਹਾ ਇਹਦੇ ਪਾਵੇ ਮਾੜੇ ਆ। ਆ ਵੀ ਪਾਵਾ ਮਾੜਾ, ਉਹ ਵੀ ਮਾੜੇ ਆ।
ਉਹ ਮੰਜਾ ਤੇ ਤੁਸੀਂ ਗਵਾ ਬੈਠੇ ਜੇ, ਹੁਣ ਤੁਹਾਨੂੰ ਬਿਸਤਰਾ ਚਾਹੀਦਾ ਕਿ ਨਹੀਂ ਚਾਹੀਦਾ?
ਨਹੀਂ ਨਹੀਂ, ਚਾਹੀਦਾ ਵਾ। ਕੋਈ ਨਹੀਂ ਕੋਈ ਨਹੀਂ, ਬਿਸਤਰਾ ਹੀ ਲਿਆ ਦੇ।
ਮਾਸੜਾ ਵੀ ਘਰ ਆਪਣਾ ਹੀ ਆ।
ਉਹ ਬੇਇੱਜ਼ਤੀ ਵਾਲੇ ਘਰ ਸਾਰੇ ਤੁਹਾਡੇ ਆਪਣੇ ਹੀ ਹੁੰਦੇ ਆ।
ਕੋਈ ਨਹੀਂ ਮਾਸੜਾ, ਤੈਨੂੰ ਤਾਂ ਬਾਹਰ ਜਾ ਕੇ ਦੱਸਦੇ ਆ। ਲਿਆ ਦੇ।
ਚਲੋ ਆ ਜਾਓ ਗਾ।